ਅੱਜ ਦੁਪਹਿਰ ਕਰੀਬ ਸਾਢੇ ਤਿੰਨ ਵਜੇ ਘੁਲਾਲ ਟੋਲ ਪਲਾਜ਼ਾ ਤੇ ਟੋਲ ਪਲਾਜ਼ੇ ਦੇ ਮੈਨੇਜਰ ਯਾਦਵਿੰਦਰ ਸਿੰਘ ਤੇ ਕਾਰ ਸਵਾਰ ਚਾਰ ਵਿਅਕਤੀਆਂ ਨੇ ਗੋਲੀਆਂ ਚਲਾ ਕੇ ਹਮਲਾ ਕਰ ਦਿੱਤਾ, ਜਿਸ ਵਿੱਚ ਟੋਲ ਮੈਨੇਜਰ ਜ਼ਖਮੀ ਹੋ ਗਏ, ਜਿਸ ਨੂੰ ਸਮਰਾਲਾ ਸਿਵਲ ਹਸਪਤਾਲ ਲਿਆਂਦਾ ਗਿਆ। ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਟੋਲ ਪਲਾਜ਼ਾ ਦੇ ਮੈਨੇਜਰ ਦੀ ਇੱਕ ਗੋਲੀ ਪੱਟ ਵਿੱਚ ਲੱਗੀ ਹੈ ਤੇ ਦੂਸਰੀ ਗੋਲੀ ਨਾਲ ਖਹਿ ਕੇ ਲੰਘ ਗਈ, ਜਿਸ ਸੰਬੰਧੀ ਸੂਚਨਾ ਸਮਰਾਲਾ ਪੁਲਿਸ ਨੂੰ ਮਿਲੀ ਤੇ- ਤੇ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟ ਗਏ।
ਡਾਕਟਰ ਸਾਹਿਬ, ਨਾਮ ਕੀ ਹੈ?
ਅ, ਮਰੀਜ਼ ਦਾ ਨਾਮ ਹੈਗਾ ਯਾਦ ਮੇਰਾ ਡਾਕਟਰ ਹਮੇਸ਼।
ਤੁਹਾਡਾ ਨਾਮ ਕੀ ਹੈ ਜੀ? ਡਾਕਟਰ ਸਾਹਿਬ, ਕੀ ਘਟਨਾ ਹੋਈ ਹੈ? ਕਿੰਨੇ ਪੇਸ਼ੈਂਟ ਹੈ?
ਇੱਕ ਪੇਸ਼ੈਂਟ ਆਇਆ ਆਪਣੇ ਕੋਲ ਯਾਦਵਿੰਦਰ ਸਿੰਘ, ਤੇ ਜਿਸ ਹਿਸਾਬ ਨਾਲ ਉਹਦਾ ਕਹਿ ਰਹੇ ਹੈਗੇ ਆ ਕਿ ਗੋਲੀਆਂ ਚੱਲੀਆਂ ਹੈਗੀਆਂ ਘੁਲਾਲ ਟੋਲ ਪਲਾਜ਼ਾ ਤੇ, ਤੇ ਨਾਲ ਐਂਬੂਲੈਂਸ 'ਚ ਆਏ ਹੈਗੇ ਆ ਉਹ ਐਨਐਚਏਆਈ ਦੀ ਐਂਬੂਲੈਂਸ 'ਚ। ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ, ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ, ਫਸਟ ਏਡ ਦੇਤੀ ਹੈਗੀ ਹੈ, ਠੀਕ ਹੈ, ਤੇ ਉਹਨਾਂ ਦਾ ਜਿਹੜਾ ਬਣਦਾ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ ਆ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਬੱਤੀ ਗੋਲੀ ਤਾਂ ਉਹਨਾਂ ਦੇ ਇੱਕ ਸਾਈਡ ਲੱਗੀ ਹੈਗੀ ਹੈ, ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਹੈ।
ਕੋਈ ਤਲਵਾਰਾਂ ਨਾਲ ਵੀ ਕੱਟ ਦੇ ਨਿਸ਼ਾਨ?
ਨਹੀਂ ਨਹੀਂ, ਐਦਾਂ ਕੁਝ ਨਹੀਂ ਹੈਗਾ।
ਕੋਈ ਹੋਰ ਇੰਜਰੀ ਵਗੈਰਾ ਕੋਈ ਨਹੀਂ ਜੀ?
ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ, ਛੋਟੀਆਂ ਮੋਟੀਆਂ ਰਗੜਾਂ ਹੈਗੀਆਂ।
ਇਹ ਕਿੰਨੀ ਕੁ ਉਮਰ ਹੈ ਪੇਸ਼ੈਂਟ ਦੀ?
ਪੇਸ਼ੈਂਟ ਦੀ ਪੰਤਾਲੀ ਛਿਆਲੀ ਸਾਲ ਹੈਗੀ ਹੈ ਉਮਰ।
ਕਿਵੇਂ, ਸਟੇਬਲ ਹੈ ਕਿਵੇਂ?
ਪੇਸ਼ੈਂਟ ਠੀਕ ਹੈ, ਸਟੇਬਲ ਹੈਗਾ।
ਹੁਣ ਉਰੇ ਰਹੂਗਾ ਜਾਂ ਰੈਫਰ ਕਰਨਾ?
ਪੇਸ਼ੈਂਟ ਰੈਫਰ ਹੋਊਗਾ ਬੜੇ ਸਰਕਾਰੀ ਹਸਪਤਾਲ ਦੇ ਵਿੱਚ।
ਠੀਕ। ਠੀਕ ਹੈ।
ਸਰ, ਇੱਕ ਘੁਲਾਲ ਟੋਲ ਪਲਾਜ਼ਾ ਤੇ ਗੋਲੀ ਚੱਲੀ ਹੈ ਤੇ ਮੈਨੇਜਰ ਤੇ ਕਹਿੰਦੇ ਗੋਲੀ ਲੱਗੀ ਹੈ, ਕੀ ਮਾਮਲਾ?
ਇਹ ਨਹੀਂ, ਯਾਦਵਿੰਦਰ ਨਾਂ ਦਾ ਮੈਨੇਜਰ ਆ ਘੁਲਾਲ ਟੋਲ ਪਲਾਜ਼ਾ ਤੇ। ਅੱਜ ਸਾਢੇ ਤਿੰਨ ਵਜੇ ਦੇ ਲਾਗੇ, ਇਹ ਪਹਿਲਾਂ ਢਿਲਵਾਂ ਅੰਮ੍ਰਿਤਸਰ ਵਾਲੇ ਪਾਸੇ ਟੋਲ ਪਲਾਜ਼ਾ ਤੇ ਰਹੇ ਨੇ। ਇਹਨਾਂ ਦੀ ਕੋਈ ਦੁਸ਼ਮਣੀ ਕਿ ਨਛੱਤਰ ਸਿੰਘ ਵਿਅਕਤੀ ਦੇ ਨਾਂ ਨਾਲ ਇਹਦੀ ਪਹਿਲਾਂ ਹੀ ਰੰਜਿਸ਼ ਜਿਹੜੀ ਚੱਲ ਰਹੀ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਨਛੱਤਰ ਸਿੰਘ ਦੇ ਨਾਲ ਉਹਦੇ ਹੋਰ ਜਿਹੜੇ ਬੰਦੇ ਸੀ ਤੇ ਨਾ ਵੀ ਸਵਿਫਟ ਡਿਜ਼ਾਇਰ ਕਾਰ 'ਚ ਆਏ। ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ, ਜਾਣ ਲੱਗੇ ਇਹਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰ ਰਹੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ, ਬਿਲਕੁਲ ਠੀਕ ਨੇ। ਉਹ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਜਿਹੜੀਆਂ ਡਿਸਪੈਚ ਕੀਤੀਆਂ, ਮੁਲਜ਼ਮਾਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਊਗਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀਆਂ?
ਤੇ ਇੱਕ ਫਾਇਰ ਹੀ ਆ ਜਿਹੜਾ ਪੱਟ ਦੇ ਵਿੱਚ ਲੱਗਿਆ।
ਇਹ ਕਿੰਨੀ ਕੁ ਉਮਰ ਹੈ ਜੀ ਬੰਦੇ ਦੀ, ਕੁਛ ਪਤਾ ਲੱਗੇ?
ਇਹ ਪੰਤਾਲੀ ਕੁ ਸਾਲ ਦੇ ਹੋਣੇ।
ਤੇ ਪਹਿਲ ਇਹ ਕਿੰਨਾ ਕੁ ਟਾਈਮ ਹੋਇਆ ਇਹਨੂੰ ਟੋਲ ਪਲਾਜ਼ਾ ਤੇ ਆਏ ਨੂੰ ਜੀ?
ਇਹ ਤਾਂ ਹੁਣੇ ਹੀ ਮੇਰੇ ਖਿਆਲ ਪੰਜ ਛੇ ਕੁ ਮਹੀਨੇ ਤੋਂ ਆਏ ਆ। ਪਹਿਲਾਂ ਇਹ ਢਿਲਵਾਂ ਵਾਲੇ ਪਾਸੇ ਸੀ, ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਇਹਨਾਂ ਦੀ ਕੋਈ ਰੰਜਿਸ਼ਬਾਜੀ ਪੁਰਾਣੀ ਕੋਈ ਦੱਸੀ ਯਾਰ।
ਸਰ, ਨਛੱਤਰ ਸਿੰਘ ਆਪ ਸੀ ਕਿ ਉਹਨਾਂ ਬੰਦੇ ਭੇਜੇ ਹੋਏ ਸੀ?
ਇਹ ਨਛੱਤਰ ਸਿੰਘ ਇਹਨਾਂ ਦੇ ਦੱਸਣ ਦਾ ਨਛੱਤਰ ਸਿੰਘ ਸੀ ਦੇ ਨਾਲ ਉਹਦੇ ਤਿੰਨ ਬੰਦੇ ਸੀ।
ਕੁਛ ਇਹ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਕੇ ਨੇ ਨਾਲ ਜੀ, ਕੁਛ ਹੈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।